ਸਾਡੇ ਅਸੀਂ ਰੇਹੜੀ ਲਾਈ ਹੋਈ ਸੀ, ਸਾਨੂੰ ਆ ਕੇ ਧਮਕੀ ਦੇਣ ਲੱਗ ਗਏ, ਕਹਿੰਦੇ ਪਰਚਾ ਪਾਵਾਂਗੇ ਤੁਹਾਡੇ ਤੇ। ਤੰਗ ਕਰਦੇ ਪਏ ਆ, ਧਮਕੀਆਂ ਦੇ ਰਹੇ ਆ ਪਰਚੇ ਪਾਉਣ ਦੀਆਂ। ਤੇ ਅਠਾਰਾਂ ਸਾਲ ਹੋ ਗਏ ਮੇਰਾ ਆਦਮੀ ਬੈੱਡ ਤੇ ਆ। ਮੇਰੇ ਅੱਜ ਦਵਾਈਆਂ ਭਰਾ ਬੜੇ ਇਹਨਾਂ ਨੇ ਦਵਾਈਆਂ ਲੈ ਕੇ ਦਿੱਤੀਆਂ। ਇੱਕ ਲੇਡੀਜ਼ ਦੱਸੋ ਕੀ ਕਰੇਗੀ, ਇਹ ਦੱਸੋ। ਅਠਾਰਾਂ ਸਾਲ ਹੋ ਗਏ ਮੈਂ ਇੱਥੇ ਹੀ ਲਾਂਦੀ ਪਈ ਆ। ਕੱਲੀ ਜਨਾਨੀ ਹੈ, ਸੱਸ ਸਹੁਰਾ ਤਾਂ ਐਕਸੀਡੈਂਟ ਵਿੱਚ ਤਿੰਨ ਬੱਚੇ ਹੋਰ ਆ, ਦਿਓਰ ਦੇ, ਦਰਾਣੀ ਦੇ, ਉਹਨਾਂ ਦੇ ਤਿੰਨ ਬੱਚਿਆਂ ਦੀ ਜ਼ਿੰਮੇਵਾਰੀ ਵੀ ਮੇਰੇ ਤੇ ਹੈ।
ਸਾਨੂੰ ਨਹੀਂ ਪਤਾ ਇਹ ਤਰ੍ਹਾਂ ਕੌਣ ਕਿਉਂ ਕਰਦਾ ਵਾ। ਅਸੀਂ ਦਫ਼ਤਰਾਂ 'ਚ ਵੀ ਹੋਏ ਆ, ਅਸੀਂ ਸਰਕਾਰੀ ਵਿਖਾਏ।
ਹੁਣ ਆਏ ਕਹਿੰਦੇ ਪਰਚਾ ਪਾਣਾ ਤੁਹਾਡੇ ਤੇ।
ਹਾਂ, ਪਰਚੇ ਪਾਉਣੇ ਪਾਈ ਜਾਣ, ਕੋਈ ਡਰ ਨਹੀਂ। ਪਰਚੇ ਫਿਰ ਭੁਗਤ ਲਾਂਗੇ ਆਪਾਂ, ਰੋਟੀ ਤੇ ਖਾਣੀ ਆ।
ਕੋਈ ਨਹੀਂ ਪਾ ਗਿਆ, ਜ਼ਿਆਦਾ ਕੰਮ ਵੱਧ ਜਾਏਗਾ, ਕੀ ਫਾਇਦਾ ਜ਼ਿਆਦਾ ਵੱਧ ਜਾਏਗਾ। ਅੱਗੇ।
ਬਾਜ਼ਾਰ ਵਿੱਚ ਹੋ ਗਿਆ hungama, police ਨੇ ਪਾਤੀ ਅਚਾਨਕ ਕਾਰਵਾਈ, ਕਿਹਾ ਨਜਾਇਜ਼ ਕਬਜ਼ਾ ਨਹੀਂ ਹੋਣ ਦੇਵਾਂਗੇ। ਕੈਮਰੇ ਅੱਗੇ ਫੁੱਟ-ਫੁੱਟ ਕੇ ਰੋਈ ਔਰਤ, ਕਿਹਾ ਪਤੀ ਕੋਮਾ 'ਚ ਤੇ ਰੇਹੜੀ ਲਗਾ ਕੇ ਕਰ ਰਹੀ ਗੁਜ਼ਾਰਾ। ਬਾਜ਼ਾਰ ਦੇ ਵਿੱਚ ਅਚਾਨਕ police ਵੜ ਆਈ ਤੇ ਵੱਡਾ ਹੰਗਾਮਾ ਹੋ ਗਿਆ, ਕਿਉਂਕਿ police ਪ੍ਰਸ਼ਾਸਨ ਰੇਹੜੀ ਫੜੀ ਲਗਾਉਣ ਵਾਲਿਆਂ ਦੇ ਖਿਲਾਫ ਕਾਰਵਾਈ ਕਰਨ ਦੇ ਲਈ ਤਿਆਰ ਸੀ, ਤਾਂ ਇਸ ਦੇ ਚਲਦੇ ਰੇਹੜੀ ਫੜੀ ਲਗਾਉਣ ਵਾਲਿਆਂ ਨੇ ਅਚਾਨਕ ਹੰਗਾਮਾ ਕਰ ਦਿੱਤਾ ਤੇ ਇਸ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਇਸ ਵੇਲੇ ਇੱਕ ਰੋਂਦੀ ਹੋਈ ਔਰਤ ਨੇ ਦੱਸਿਆ ਕਿ ਉਸ ਦੇ ਪਤੀ ਦਾ ਐਕਸੀਡੈਂਟ ਹੋ ਗਿਆ ਸੀ, ਇਸ ਕਰਕੇ ਉਹ ਕੋਮਾ ਦੇ ਵਿੱਚ ਹੈ ਤੇ ਉਸ ਦੇ ਘਰ ਦਾ ਖਰਚਾ ਇਸ ਤੋਂ ਹੀ ਚੱਲਦਾ ਹੈ ਤੇ ਐਸਐਚਓ ਉਹਨਾਂ ਨੂੰ ਰੇਹੜੀਆਂ ਲਗਾਉਣ ਤੋਂ ਰੋਕ ਰਹੇ ਨੇ ਤੇ ਉਹਨਾਂ ਤੇ ਪਰਚੇ ਪਾਉਣ ਦੀ ਧਮਕੀ ਵੀ ਦਿੱਤੀ ਜਾ ਰਹੀ ਹੈ।
ਐਸਐਚਓ ਸਾਹਿਬ ਸਾਨੂੰ ਲੱਗਣ ਨਹੀਂ ਦੇ ਰਹੇ ਹੈਗੇ, ਸਾਨੂੰ ਧਮਕੀ ਦਿੰਦੇ ਹੈਗੇ ਕਿ ਤੁਹਾਡੇ ਤੇ ਪਰਚਾ ਪਾਵਾਂਗੇ। ਸਾਡੇ ਅਸੀਂ ਰੇਹੜੀ ਲਾਈ ਹੋਈ ਸੀ, ਸਾਨੂੰ ਆ ਕੇ ਧਮਕੀ ਦੇਣ ਲੱਗ ਗਏ, ਕਹਿੰਦੇ ਪਰਚਾ ਪਾਵਾਂਗੇ ਤੁਹਾਡੇ ਤੇ। ਸਾਨੂੰ ਮੇਨ ਸਾਹਿਬ ਮੈਡਮ ਜੀ ਨੇ ਕਿਹਾ ਸੀ ਤੁਸੀਂ ਲਾ ਲਓ, ਤੇ ਕਿ- ਉਹ ਦੇਖੋ ਅਸੀਂ ਕਾਰਪੋਰੇਸ਼ਨ ਵਾਲੀ ਜਗ੍ਹਾ ਤੇ ਹੈ। ਜਾਣ ਕੇ ਕਹਿੰਦੇ ਸੀ ਪੁੱਡਾ ਵਾਲੀ ਜਗ੍ਹਾ ਤੇ, ਕਹਿੰਦੇ ਮੈਂ ਲਿਖ ਕੇ ਦਿੱਤਾ, ਮੈਂ ਨਹੀਂ ਲਾਣ ਦਿੱ- ਦੇਣਾ ਹੈਗੀ ਆ। ਦੇਖੋ ਕਾਰਪੋਰੇਸ਼ਨ ਵਾਲੀ ਜਗ੍ਹਾ, ਸਾਨੂੰ ਜਾਣ ਕੇ ਤੰਗ ਕਰਦੇ ਪਏ ਆ, ਧਮਕੀਆਂ ਦੇ ਰਹੇ ਆ ਪਰਚੇ ਪਾਉਣ ਦੀਆਂ। ਤੇ ਅਠਾਰਾਂ ਸਾਲ ਹੋ ਗਏ ਮੇਰਾ ਆਦਮੀ ਬੈੱਡ ਤੇ ਹੈ। ਮੇਰੇ ਅੱਜ ਦਵਾਈਆਂ ਭਰਾ ਬੜੇ ਇਹਨਾਂ ਨੇ ਦਵਾਈਆਂ ਲੈ ਕੇ ਦਿੱਤੀਆਂ। ਇੱਕ ਲੇਡੀਜ਼ ਦੱਸੋ ਕੀ ਕਰੇਗੀ, ਇਹ ਦੱਸੋ। ਅਠਾਰਾਂ ਸਾਲ ਹੋ ਗਏ ਮੈਂ ਇੱਥੇ ਹੀ ਲਾਂਦੀ ਪਈ ਆ। ਸਾਰਿਆਂ ਨੂੰ ਤਾਂ ਹਾਂਜੀ, ਇੱਥੇ ਡਾਕ ਇੱਥੋਂ ਹੀ ਚੱਲਦਾ। ਕੱਲੀ ਜਨਾਨੀ ਹੈ, ਸੱਸ ਸਹੁਰਾ ਤਾਂ ਐਕਸੀਡੈਂਟ ਵਿੱਚ ਤਿੰਨ ਬੱਚੇ ਹੋਰ ਆ, ਦਿਓਰ ਦੇ, ਦਰਾਣੀ ਦੇ, ਉਹਨਾਂ ਦੇ ਤਿੰਨ ਬੱਚਿਆਂ ਦੀ ਜ਼ਿੰਮੇਵਾਰੀ ਵੀ ਮੇਰੇ ਤੇ ਹੈ। ਉਹਦੇ ਮਾਂ-ਬਾਪ ਨਹੀਂ, ਉਹਨਾਂ ਦੀ ਐਕਸੀਡੈਂਟ 'ਚ ਮੌਤ ਹੋ ਗਈ ਸੀ। ਮੇਰੇ ਘਰ ਵਾਲਾ ਐਕਸੀਡੈਂਟ 'ਚ ਪਾਗਲ ਆ, ਕੋਮਾ 'ਚ ਹੈ। ਸਰ, ਮੈਂ ਕੱਲੀ ਕਮਾਉਣ ਵਾਲੀ ਹਾਂ, ਲੇਕਿਨ ਮੈਨੂੰ police ਬਹੁਤ ਤੰਗ ਕਰ ਰਹੀ ਹੈ, ਮੈਨੂੰ ਕੰਮ ਨਹੀਂ ਕਰਨ ਦਿੰਦੀ ਪਈ।
ਹੁਣ ਇੱਕ ਮੇਅਰ ਮੈਡਮ ਜੀ ਇੰਨੇ ਵਧੀਆ, ਉਹਨਾਂ ਨੇ ਕਿਹਾ ਤੁਸੀਂ ਕੰਮ, ਪਹਿਲਾਂ ਅਸੀਂ ਪੱਪੀ ਜੀ ਕੋਲ ਗਏ, ਉਹਨਾਂ ਨੇ ਐਸਐਚਓ ਨੂੰ ਫੋਨ ਕੀਤਾ ਲੇਡੀਜ਼ ਦਾ ਕਰ ਲੱਗਣ ਦੇ ਕੰਮ, ਫੇਰ ਵੀ ਨਹੀਂ ਮੰਨੇ। ਫੇਰ ਉੱਧਰ ਫੋਨ ਕੀਤਾ ਅ, ਅ, ਬੱਗਾ ਜੀ ਕੋਲ, ਦਸ ਵਾਰੀ ਗਏ, ਉਹ ਵੀ ਕਹਿੰਦੇ ਕੋ- ਅ, ਕੋਈ ਨਹੀਂ, ਦੇਖਦੇ ਆ ਦੇਖਦੇ ਆ। ਅੱਜ ਇੱਕ ਮਹੀਨਾ ਆ ਗਿਆ, ਦਿਨ ਰਾਤ ਇੱਥੇ ਸੌਂਦੀ ਪਈ ਆ। ਅਸੀਂ ਸਾਰੇ ਇੱਧਰ ਸੋ ਰਹੇ ਆ ਰੇੜੀ ਫੜੀ ਵਾਲੇ।
ਇੱਕ ਸੱਤਰ ਸਾਲ ਦੀ ਬਜ਼ੁਰਗ ਔਰਤ ਨੇ ਦੱਸਿਆ ਹੈ ਕਿ ਰੇਹੜੀ ਫੜੀ ਲਗਾ ਕੇ ਹੀ ਉਹਨਾਂ ਦਾ ਗੁਜ਼ਾਰਾ ਚੱਲਦਾ ਹੈ ਤੇ ਉਹ ਬੀਤੇ ਪੰਜਾਹ ਸਾਲ ਤੋਂ ਇਹ ਕੰਮ ਕਰ ਰਹੇ ਨੇ ਤੇ ਇੱਥੇ ਹੀ ਰਹਿ ਕੇ ਉਹ ਆਪਣੇ ਘਰ ਦਾ ਗੁਜ਼ਾਰਾ ਕਰ ਰਹੇ ਨੇ, ਲੇਕਿਨ ਉਹਨਾਂ ਤੇ ਪਰਚੇ ਪਾਉਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਤਾਂ ਉਸਨੇ ਇਹ ਵੀ ਕਿਹਾ ਕਿ ਪਰਚੇ ਪਾ ਦਿੱਤੇ ਜਾਣ, ਉਹਨਾਂ ਨੂੰ ਕੋਈ ਪਰਵਾਹ ਨਹੀਂ ਹੈ ਕਿਉਂਕਿ ਰੋਟੀ ਤਾਂ ਖਾਣੀ ਹੀ ਹੈ।
ਇਹ ਫੜੀਆਂ ਲਾਉਂਦੇ ਆ, ਉਹ ਗਾੜੀਆਂ ਲੱਗੀਆਂ ਜੀ, ਸਾਰੇ ਲਾਉਂਦੇ ਕਿ ਸਾਨੂੰ ਰੋਟੀ ਖਾਣ ਦੇਣਾ, ਅਸੀਂ ਹੋਰ ਕੁਛ ਨਹੀਂ ਮੰਗ ਮੰਗਦੇ ਇਹਨਾਂ ਕੋਲ।
ਜਰਾਬਾਂ ਲਾਂਦੀ ਵਿਚਾਰੀ।
ਹੁਣ ਕੀ ਮਨਾ ਕੌਣ ਕਰ ਰਿਹਾ ਲੋਨ ਤੋਂ, ਤੁਹਾਨੂੰ ਕੌਣ ਰੋਕ ਰਿਹਾ?
ਆਹ ਬੂਟਾ ਕਰਦੇ ਆਹ ਆਂਦੇ ਜਗ੍ਹਾ ਸਾਡੀ ਆ, ਹੁਣ ਕੀ ਕਰੀਏ?
ਐਸਐਚਓ
ਐਸਐਚਓ ਸਾਹਿਬ।
ਐਸਐਚਓ ਸਾਹਿਬ
ਸਾਨੂੰ ਨਹੀਂ ਪਤਾ ਇਹ ਤਰ ਕੌਣ ਕਿਉਂ ਕਰਦਾ ਵਾ। ਅਸੀਂ ਦਫ਼ਤਰਾਂ 'ਚ ਵੀ ਹੋਏ ਆ, ਅਸੀਂ ਸਰਕਾਰੀ ਵਿਖਾਏ।
ਹੁਣ ਆਏ, ਕਹਿੰਦੇ ਪਰਚਾ ਪਾਣਾ ਤੁਹਾਡੇ ਤੇ।
ਹਾਂ, ਪਰਚੇ ਪਾਉਣੇ ਪਾਈ ਜਾਣ, ਕੋਈ ਡਰ ਨਹੀਂ, ਪਰਚੇ ਫਿਰ ਭੁਗਤ ਲਾਂਗੇ ਆਪਾਂ, ਰੋਟੀ ਤੇ ਖਾਣੀ ਆ।
ਮਾਤਾ, ਕਦੋਂ ਤੋਂ ਕੰਮ ਕਰ ਰਹੇ ਹੋ?
ਆਹ ਦੇਖੋ ਰਸੀਦਾਂ ਵੀ ਪੁਰਾਣੀਆਂ
ਕਿੰਨੇ ਸਾਲਾਂ ਤੋਂ ਕਰ ਰਹੇ ਹੋ ਇਹ ਕੰਮ?
ਹਾਂ, ਪੰਜਾਹ ਸਾਲ ਹੋ ਗਏ।
ਸਾਡੀਆਂ,
ਪੰਜਾਹ ਸਾਲ ਹੋ ਗਏ।
ਨਵੀਆਂ ਲਿਆਓ, ਨਵੀਆਂ
ਹਾਂਜੀ।
ਅੱਛਾ,
ਪਹਿਲਾਂ ਪੁਰਾਣੀਆਂ ਵਿਖਾਓ
ਮੀਡੀਆ ਕਿੱਥੇ ਨੇ?
ਪਰਿਵਾਰ 'ਚ ਕੌਣ ਕੌਣ ਕੰਮ ਕਰਨ ਵਾਲਾ ਮਾਂ?
ਇਹ ਦੇਖੋ।
ਮੇਰਾ ਇੱਕ ਮੁੰਡਾ ਆ, ਇੱਕ ਪੋਤਰਾ ਮੇਰਾ, ਉਹ ਪਿਓ ਠੀਕ ਨਹੀਂ ਰਹਿੰਦਾ, ਪੋਤਰੇ ਮੈਂ ਕੋਲ ਰੱਖਿਆ।
ਕਿੰਨੇ ਸਾਲ ਪੁਰਾਣੀਆਂ
ਆ ਕੋਈ ਨਹੀਂ ਆਈ ਅੱਧੇ ਦਿਖਾ ਲਓ।
ਹਾਂ, ਮੇਰਾ ਬੱਚਾ ਇੱਥੇ ਹੀ ਆ।
ਆਹ ਦੇਖੋ, ਇਹ ਸਭ,
ਇਹ ਰਸੀਦਾਂ ਕਾਰਪੋਰੇਸ਼ਨ।
ਆਹ ਦੇਖੋ, ਦੋ
ਇਹ ਦੇਖੋ ਸਾਰੀਆਂ ਰਸੀਦਾਂ ਨੇ
ਹਜੇ ਹੋਰ ਵੀ ਰਸੀਦਾਂ ਬਹੁਤ ਪਈਆਂ।
ਹਜ਼ਾਰ ਸਤਾਰਾਂ ਦੀਆਂ ਰਸੀਦਾਂ ਸਾਡੀਆਂ ਔਰ ਨਵੀਆਂ ਵੀ।
ਇਹ ਰਸੀਦਾਂ ਕਾਹਦੀਆਂ ਨੇ ਭਾਜੀ, ਕਾਹਦੀਆਂ ਰਸੀਦਾਂ ਨੇ?
ਕਾਰਪੋਰੇਸ਼ਨ ਦੀਆਂ, ਕਾਰਪੋਰੇਸ਼ਨ ਦੀਆਂ
ਹਾਂਜੀ।
ਕਮੇਟੀ ਵਾਲੇ ਲੈਂਦੇ ਜੀ,
ਪਰਚੀਆਂ ਦਿੱਤੀਆਂ ਹੋਈਆਂ ਨੇ।
ਅੱਛਾ
ਕਿਰਾਇਆ ਬੰਦ ਕਰ ਦਿੱਤਾ
ਚਾਰ ਚਾਰ ਮਹੀਨੇ ਪਹਿਲਾਂ ਦੀਆਂ ਵੀ ਮੇਰੇ ਕੋਲ ਪਰਚੀਆਂ ਹੈਗੀਆਂ ਨੇ,
ਇੱਥੇ ਜ ਪੱਕੇ ਬੈਠੇ, ਜਦ ਦੇ ਬੈਠੇ ਹੋਏ ਆ।
ਅੱਛਾ ਜੀ।
ਇੱਥੇ ਦੇ ਰਹੇ ਆ ਉਹਨਾਂ ਨੂੰ।
ਨਹੀਂ, ਜਦੋਂ ਪਰਚੀਆਂ ਕੱਟਦੀਆਂ ਉਦੋਂ ਨਹੀਂ ਸੀ ਪਤਾ ਉਹਨਾਂ ਨੂੰ ਵੀ ਇਹ?
ਉਹਨਾਂ ਨੂੰ ਨਹੀਂ ਪਤਾ ਸੀ, ਉਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਅਸੀਂ ਬਹਿੰਦੇ ਹਾਂ, ਪੰਮਾ ਕੌਣ ਹੈ, ਇੱਥੇ ਨਾਮ ਸੀ ਸਾਡਾ।
ਨਹੀਂ।
ਜਦੋਂ ਇਸ ਸਾਰੇ ਮਾਮਲੇ ਬਾਰੇ ਐਸਐਚਓ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਸਪਸ਼ਟ ਕੀਤਾ ਕਿ ਇਹ ਗੈਰ ਕਾਨੂੰਨੀ ਰੇਹੜੀ ਫੜੀ ਲਗਾ ਰਹੇ ਨੇ ਤਾਂ ਉਹਨਾਂ ਨੂੰ ਉੱਪਰੋਂ ਇਹ ਹੁਕਮ ਆਏ ਨੇ ਕਿ ਉਹ ਕਿਸੇ ਵੀ ਤਰ੍ਹਾਂ ਗੈਰ ਕਾਨੂੰਨੀ ਕਬਜ਼ਾ ਨਹੀਂ ਹੋਣ ਦੇਣਗੇ। ਉਹਨਾਂ ਇਹ ਵੀ ਦੱਸਿਆ ਹੈ ਕਿ ਇਹਨਾਂ ਨੂੰ ਇੱਥੋਂ ਹਟਾਇਆ ਜਾ ਰਿਹਾ ਹੈ, ਲੇਕਿਨ ਉਹਨਾਂ ਨੂੰ ਨਵੀਂ ਥਾਂ ਦੇ ਉੱਪਰ ਥਾਂ ਦਿੱਤੀ ਜਾ ਰਹੀ ਹੈ, ਲੇਕਿਨ ਇਸ ਕੰਮ ਦੇ ਵਿੱਚ ਸਮਾਂ ਤਾਂ ਲੱਗਦਾ ਹੀ ਹੈ।
ਗਲਾਡਾ ਦੀ ਜਗ੍ਹਾ 'ਚ ਨਜਾਇਜ਼ ਬੈਠੇ ਸੀ ਬੰਦੇ, ਬਾ ਹੁਕਮ ਜਿਹੜੇ ਚੀਫ ਗਲਾਡਾ ਨੇ ਤੇ ਕਾਰਪੋਰੇਸ਼ਨ ਤੇ police ਨੇ ਤੀਹ ਤਰੀਕ ਨੂੰ ਚੁਕਵਾਤੇ ਸੀ, ਬਿਲਕੁਲ ਖਾਲੀ ਕਰਾਤੀ ਸੀ।
ਉਹ ਕਹਿੰਦੇ ਕਹਿੰਦੇ ਵੀ ਅਸੀਂ ਸਾਡੇ ਮਤਲਬ ਪੰਜਾਹ ਪੰਜਾਹ ਸਾਲ ਪੁਰਾਣੇ ਅੱਡੇ ਲੱਗੇ ਹੋਏ ਨੇ।
ਭਾਜੀ ਪੰਜਾਹ ਸਾਲ ਤਾਂ ਨਹੀਂ ਹੈਗੇ ਭਾਈ ਜੀ, ਗਲਾਡਾ ਦੀ ਜਗ੍ਹਾ ਵਾ, ਉਹ 'ਚ ਕੀ ਆਪਾਂ ਚੁਕਵਾ ਤੇ ਖਾਲੀ ਕਰ, ਨਜਾਇਜ਼ ਕਬਜ਼ਾ ਆਪਾਂ ਨਹੀਂ ਹੋਣ ਦੇਣਾ ਜੀ ਉੱਥੇ।
ਪਰਚੀਆਂ ਹੁਣ ਦਿਖਾਈਆਂ ਉਹਨਾਂ ਨੇ ਕਾਫੀ। ਠੀਕ ਹੈ ਜੀ।
ਸ- ਮੇਰੀ ਮੇਅਰ ਸਾਹਿਬ ਨਾਲ ਵੀ ਗੱਲ ਹੋਈ ਆ, ਉਹ ਕਹਿੰਦੇ ਇਹਨਾਂ ਨੂੰ ਵੈਂਡਿੰਗ ਜ਼ੋਨ 'ਚ ਜਗ੍ਹਾ ਦੇ ਰਹੇ ਆ ਆਪਾਂ, ਹੁਣ ਪੰਜ ਚਾਰ ਦਿਨ ਵੇਟ ਕਰ ਲੈਣ ਜੀ।
ਅੱਛਾ ਜੀ। ਠੀਕ ਹੈ।
ਠੀਕ ਹੈ ਜੀ, ਅਸੀਂ ਮਤਲਬ ਇਦਾਂ ਨਹੀਂ ਕਬਜ਼ਾ ਹੋਣ ਦੇਣਾ ਜੀ।
ਠੀਕ ਹੈ ਜੀ।
ਕੋਈ ਹੁੰਦਾ ਗਰੀਬ ਬੰਦਾ ਇੱਕ ਇੱਕ ਰੇਹੜੀ ਲਾਈ ਬੈਠਾ, ਇਹਨਾਂ ਨੇ ਤੀਹ ਤੀਹ ਅੱਡੇ ਲਾਏ ਇਕੱਲੇ ਇਕੱਲੇ ਬੰਦੇ ਨੇ, ਸਾਰੇ ਹੀ ਦੱਬਿਆ ਜੀ ਪੇਟੀਆਂ। ਇੱਕ ਤਾਂ ਹੁੰਦਾ ਬਾਈ ਜੀ ਤੁਰ ਫਿਰ ਕੇ ਕੰਮ ਕਰ ਰਹੇ ਨੇ, ਇਹਨਾਂ ਨੇ ਪੱਕੇ ਉੱਥੇ ਅੱਡੇ ਲਾਏ ਜੀ, ਮੰਜੇ ਲਾ ਕੇ ਬੈਠ ਗਏ ਜੀ।
ਠੀਕ ਹੈ ਜੀ।
ਇਹਨਾਂ ਇਦਾਂ ਨਹੀਂ ਹੁੰਦਾ ਜੀ। ਉਲਟਾ ਜੀ ਇਹਨਾਂ ਨੂੰ ਕਹੋ, ਕਹਿੰਦੇ ਜੀ ਦੁਕਾਨ ਵਾਲਿਆਂ ਦਾ ਚੁਕਾਓ, ਅਗਲੀ ਤਾਂ ਕਰੋੜ ਰੁਪਏ ਦੀ ਦੁਕਾਨ ਆ ਜੀ। ਇਹ ਪਰ ਇਹ ਮਤਲਬ ਇਲ- ਗੈਰ ਕਾਨੂੰਨੀ ਅੱਡੇ ਸੀ, ਅਸੀਂ ਨਹੀਂ ਲੱਗਣ ਦੇਣੇ ਜੀ, ਕਲੀਅਰ ਜੀ ਗੱਲ ਆ ਜੀ।
ਗੈਰ ਕਾਨੂੰਨੀ ਸੀ ਸਰ।
ਠੀਕ ਹੈ ਜੀ, ਗੈਰ ਕਾਨੂੰਨੀ ਅੱਡੇ ਨਹੀਂ ਲੱਗਣ ਦੇਣੇ ਹੈਗੇ
ਇੱਕ ਬਜ਼ੁਰਗ ਸੀ, ਕਾਫੀ ਬਜ਼ੁਰਗ, ਸੱਤਰ ਸਾਲ ਦੇ ਕਰੀਬ ਜਿਨ੍ਹਾਂ ਦੀ ਉਮਰ ਹੈ ਲੇਡੀ, ਉਹ ਕਹਿੰਦੀ ਮੈਨੂੰ ਕਾਫੀ ਸਾਲ ਹੋ ਗਏ, ਕਹਿੰਦੀ ਤਕਰੀਬਨ ਚਾਲੀ ਪੰਜਾਹ ਸਾਲ ਹੋ ਗਏ।
ਜੀ। ਜੀ ਯਾਰ ਉਹਦਾ ਅਲਟਰਨੇਟਿਵ ਅਸੀਂ ਕੋਈ ਕਰ ਰਹੇ ਹਾਂ ਨਾ, ਮੇਰੀ ਗੱਲ ਹੋਈ ਐ ਐਮਐਲਏ ਸਾਹਿਬ ਨਾਲ, ਉਹ ਕਹਿੰਦੇ ਇਹਨਾਂ ਨੂੰ ਅਸੀਂ ਵੈਂਡਿੰਗ ਜ਼ੋਨ 'ਚ ਦੇ ਰਹੇ ਹਾਂ ਜੀ, ਪੰਜ ਚਾਰ ਦਿਨ ਦੀ ਗੱਲ ਆ, ਵੇਟ ਕਰਨ ਜੀ, ਮਿਲ ਜੂਗਾ ਜੀ ਉਹਨਾਂ ਨੂੰ।
ਅੱਛਾ ਜੀ।
ਠੀਕ ਆ ਜੀ, ਆਪਣਾ ਜਿਹੜਾ ਇਨਫਰਾਸਟ੍ਰਕਚਰ ਆ ਉਹਦੇ ਹਿਸਾਬ ਨਾਲ ਹੀ ਇਹਨਾਂ ਨੇ ਹਿਸਾਬ ਕਿਤਾਬ ਜੋ ਹੈਗਾ ਉਹਨਾਂ ਨੇ ਕਾਰਪੋਰੇਸ਼ਨ ਵਾਲਿਆਂ ਨੇ ਕਰਕੇ ਦੇਣਾ ਕਰਨਾ ਜੀ।
ਹਾਲਾਂਕਿ ਇਸ ਦੌਰਾਨ ਰੇਹੜੀ ਫੜੀ ਲਗਾਉਣ ਵਾਲਿਆਂ ਨੇ ਕਿਹਾ ਹੈ ਕਿ ਉਹਨਾਂ ਨੂੰ ਲੁਧਿਆਣਾ ਦੀ ਮੇਅਰ ਨੇ ਵੀ ਕਹਿ ਦਿੱਤਾ ਹੈ ਕਿ ਉਹ ਰੇਹੜੀ ਲਗਾ ਸਕਦੇ ਨੇ, ਲੇਕਿਨ police ਵੱਲੋਂ ਉਹਨਾਂ ਨੂੰ ਇੱਥੋਂ ਜ਼ਬਰਦਸਤੀ ਉਠਾਇਆ ਜਾ ਰਿਹਾ ਹੈ। ਲੇਕਿਨ police ਪ੍ਰਸ਼ਾਸਨ ਵੱਲੋਂ ਆਪਣਾ ਤਰਕ ਦਿੱਤਾ ਜਾ ਰਿਹਾ ਹੈ ਕਿ ਉਹ ਆਪਣੀ ਡਿਊਟੀ ਕਰ ਰਹੇ ਨੇ। Jagbani ਟੀਵੀ ਲਈ ਰਾਜੇਸ਼ ਗੌਤਮ ਦੀ ਰਿਪੋਰਟ।